ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਿਸ ਤਰ੍ਹਾਂ ਦੀ ਸੋਸ਼ਲ ਮੀਡੀਆ 'ਤੇ ਜਾਂ ਮੀਡੀਆ 'ਤੇ ਜਿਸ ਤਰ੍ਹਾਂ ਦਾ ਇੱਕ ਉਭਾਰ ਬਣਾਇਆ ਗਿਆ ਸੀਗਾ ਕਿ ਇੱਕ ਆਜ਼ਾਦ ਉਮੀਦਵਾਰ ਜਿਹੜਾ ਆ, ਉਹਨੂੰ ਲੋਕਾਂ ਦਾ ਬਹੁਤ ਵੱਡਾ ਰਿਸਪੌਂਸ ਜਾਂ ਹੁੰਗਾਰਾ ਆਇਆ, ਇੱਕ ਤੇ ਉਹ ਠੁੱਸ ਨਜ਼ਰ ਆਇਆ। ਦੂਜੀ ਗੱਲ ਜਿਹੜੀ ਹੈ ਕਿ ਬੜੀ ਤਸੱਲੀ ਵਾਲੀ ਗੱਲ ਹੈ ਕਿ ਅਕਾਲੀ ਦਲ ਦੇ ਵਰਕਰ ਉਤਸ਼ਾਹ 'ਚ ਨੇ, ਜੋਸ਼ 'ਚ ਨੇ, ਲੋਕਾਂ ਦੇ ਹੁੰਗਾਰੇ ਨੂੰ ਦੇਖ ਕੇ, ਲੋਕਾਂ ਦੇ ਜਿਹੜਾ ਰਿਸਪੌਂਸ ਆ ਉਸ ਨੂੰ ਦੇਖ ਕੇ। ਔਰ ਨੈਚੁਰਲੀ ਹੈ ਕਿ ਜਦੋਂ ਵਰਕਰ ਖੁਸ਼ ਹੈ ਜਾਂ ਲੋਕਾਂ ਦਾ ਤੁਹਾਨੂੰ ਹੁੰਗਾਰਾ ਚੰਗਾ ਆ, ਤਾਂ ਫਿਰ ਕੁਦਰਤੀ ਹੈ ਕਿ ਅੰਤਰੀਵ ਤੌਰ 'ਤੇ ਖੁਸ਼ੀ ਮਹਿਸੂਸ ਹੁੰਦੀ ਹੈ। ਔਰ ਮੈਂ ਵੀ, ਮੇਰਾ ਪਰਿਵਾਰ ਵੀ ਅੱਜ ਬਕਾਇਦਾ ਆਪਦੇ ਜੱਦੀ ਪਿੰਡ ਆਪਦੇ ਪੋਲਿੰਗ ਬੂਥ 'ਤੇ ਜਿਹੜੀ ਵੋਟ ਹੈ, ਮੈਂ, ਮੇਰੇ ਧਰਮ ਸੁਪਤਨੀ, ਮੇਰਾ ਬੇਟਾ, ਉਹਨਾਂ ਦੀ ਧਰਮ ਸੁਪਤਨੀ, ਉਹ ਸਾਰੇ ਅਸੀਂ ਜਿਹੜੇ ਚਾਰ ਹੈ, ਬਾਕੀ ਬ੍ਰਦਰ ਜਿਹੜੇ ਨੇ, ਮੇਰੇ ਭਰਾ ਨੇ, ਸਾਰਿਆਂ ਨੇ ਆਪਦੀ ਫੈਮਿਲੀ ਸਮੇਤ ਜਿਹੜੀ ਅੱਜ ਵੋਟ ਜਿਹੜੀ ਵਲਟੋਹੇ ਦੇ ਵਿੱਚ ਕਾਸਟ ਕੀਤੀ ਹੈ, ਪਾਈ ਹੈ। ਔਰ ਤਸੱਲੀ ਹੈ ਕਿ ਜਿਸ ਤਰ੍ਹਾਂ ਦਾ ਰਿਸਪੌਂਸ ਬਾਹਰਲੇ ਹਲਕਿਆਂ 'ਚੋਂ ਵੀ ਜਾਂ ਹੁੰਗਾਰਾ ਆ ਰਿਹਾ ਆ ਜਾਂ ਰਿਪੋਰਟਾਂ ਆ ਰਹੀਆਂ ਨੇ, ਉਹਨਾਂ ਤੋਂ ਇਹੀ ਸਪਸ਼ਟ ਹੋ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹ ਵੱਡੇ ਪੱਧਰ 'ਤੇ ਲੀਡ ਕਰੇਗਾ। ਔਰ ਦੋ ਨੰਬਰ 'ਤੇ ਜਿਹੜੀ ਸੰਭਾਵਨਾ ਦੱਸੀ ਜਾ ਰਹੀ ਹੈ, ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਨੇ, ਉਹਦੇ ਮੁਤਾਬਕ ਦੋ ਨੰਬਰ 'ਤੇ ਆਮ ਆਦਮੀ ਪਾਰਟੀ ਰਹੂਗੀ। ਅੱਗੇ ਤਿੰਨ 'ਤੇ ਜਿਹੜੀ ਉਹ ਕਾਂਗਰਸ 'ਤੇ ਜਿਹੜਾ ਉਹ ਆਜ਼ਾਦ ਉਮੀਦਵਾਰ ਆ ਉਹਨਾਂ ਦੀ ਲੜਾਈ ਹੈ। ਮੈਂ ਅੰਦਾਜ਼ੇ ਨਾਲ ਕਹਿ ਰਿਹਾ, ਬਾਕੀ ਜਿਹੜਾ ਹੈ ਚਾਰ ਤਰੀਕ ਨੂੰ ਪਤਾ ਲੱਗ ਜਾਏਗਾ, ਪਰ ਇੱਕ ਨੰਬਰ 'ਤੇ ਸ਼੍ਰੋਮਣੀ ਅਕਾਲੀ ਦਲ ਹੈ। ਨਹੀਂ, ਕੁੱਲ ਮਿਲਾ ਕੇ ਠੀਕ ਹੀ ਹੈ। ਜੇ ਕਿਤੇ ਸ਼ਿਕਾਇਤ ਆਈ ਹੈ, ਸਾਡੇ ਲੱਧੂ ਪਿੰਡ 'ਚ ਸ਼ਿਕਾਇਤ ਆਈ ਸੀਗੀ ਕਿ ਵੋਟਰ ਵੋਟ ਕਾਸਟ ਨਹੀਂ ਕੀਤੀ, ਵੋਟ ਅਜੇ ਪਾਈ ਨਹੀਂ, ਅਤੇ ਪਹਿਲਾਂ ਹੀ ਟਿੱਕ ਮਾਰ ਦਿੱਤੀ ਗਈ ਅਤੇ ਵੋਟਰਾਂ ਨੂੰ ਮਨ੍ਹਾ ਕਰ ਦਿੱਤਾ ਗਿਆ। ਔਰ ਬਕਾਇਦਾ ਜਿਹੜੀ ਸਾਰਾ ਫਿਰ ਚੈੱਕ ਕਰਨ ਤੋਂ ਬਾਅਦ, ਕਿਉਂਕਿ ਸੀਨੀਅਰ ਜਿਹੜੇ ਅਧਿਕਾਰੀ ਸੀ ਉਹ ਉੱਥੇ ਪਹੁੰਚੇ, ਰਿਪੋਰਟ ਕੀਤੀ ਗਈ ਸੀ, ਉਹਦੇ 'ਚ ਇਹੀ ਪਾਇਆ ਗਿਆ ਕਿ ਇਹਨਾਂ ਨੇ ਵੋਟ ਨਹੀਂ ਪਾਈ। ਕਈ ਥਾਈਂ ਸ਼ਰਾਰਤਾਂ ਵੀ ਹੁੰਦੀਆਂ ਨੇ, ਪਰ ਕੁੱਲ ਮਿਲਾ ਕੇ ਜਿਹੜਾ ਆ ਇਲੈਕਸ਼ਨ ਕਮਿਸ਼ਨ ਦੀ ਕੋਸ਼ਿਸ਼ ਹੈ ਕਿ ਨਿਰਪੱਖ ਚੋਣ ਹੋਵੇ। ਦੇਖੋ, ਅਜੇ ਕੋਈ ਪਤਾ ਨਹੀਂ ਲੱਗਦਾ ਜੀ, ਤਾਂ ਬਹੁਤ ਟਾਈਮ ਪਿਆ ਆ। ਬਾਕੀ ਇੰਨਾ ਕੁ ਹੈਗਾ ਕਿ ਲੋਕ ਸੋਹਲ ਹੋ ਗਏ ਨੇ। ਮੇਰੇ ਵਰਗੇ ਵੀ ਕਹਿੰਦਾ ਕਿ ਯਾਰ ਬਾਹਰ ਉੱਥੇ ਜਾ ਕੇ ਲਾਈਨ 'ਚ ਲੱਗਣਾ, ਪਹਿਲੋਂ ਘਰੇ ਜਾਣਾ ਆ। ਹਾਂਜੀ, ਗਰਮੀ ਦਾ ਮੌਸਮ ਜਿਹੜਾ ਹੈ ਕੁਦਰਤੀ ਇਫੈਕਟ ਕਰਦਾ ਹੀ ਹੈ ਵੋਟਰ ਨੂੰ। ਉਹ ਹੁਣ ਕਿੰਨਾ ਆਉਂਦਾ ਕਿੰਨਾ ਨਹੀਂ ਆਉਂਦਾ, ਕਿਉਂਕਿ ਸ਼ਾਮ ਵੀ ਛੇ ਵਜੇ ਤੱਕ ਚੱਲਣੀ ਹੈ ਅਤੇ ਚਾਰ ਵਜੇ ਤੋਂ ਬਾਅਦ ਫਿਰ ਜਿਹੜਾ ਹੈ ਥੋੜ੍ਹਾ ਜਿਹਾ ਸੂਰਜ ਢਲ ਜਾਂਦਾ ਆ, ਸ਼ਾਇਦ ਉਸ ਸਮੇਂ ਵੀ ਵੋਟਰ ਜਿਹੜਾ ਬਾਹਰ ਨਿਕਲੇ ਅਤੇ ਵੋਟ ਪਰਸੈਂਟੇਜ ਕਿੱਥੋਂ ਤੱਕ ਜਾਂਦੀ ਹੈ ਇਹ ਆਖਰੀ ਵੋਟ ਪੈਣ ਤੱਕ ਹੀ ਪਤਾ ਲੱਗੂਗਾ।